ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡਾ ਦੇਸ਼ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਵਿਭਿੰਨਤਾ ਵਾਲਾ ਤੇ ਲੋਕਤੰਤਰਿਕ ਦੇਸ਼ ਹੈ। ਸਾਡੇ ਦੇਸ਼ ਅਨੇਕਾਂ ਧਰਮਾਂ ਨੂੰ ਮੰਨਣ ਵਾਲੇ ਲੋਕ ਆਪਸੀ ਭਾਈਚਾਰੇ ਨਾਲ ਆਪੋ ਆਪਣੀ ਤਰੀਕਿਆਂ ਅਨੁਸਾਰ ਤਿਉਹਾਰਾਂ ਨੂੰ ਰਲ ਮਿਲ ਕੇ ਮਨਾਉਂਦੇ ਨੇ। ਈਦ ਉਲ ਫਿਤਰ ਵੀ ਆਪਸੀ ਖੁਸ਼ੀਆਂ ਸਾਂਝੀਆਂ ਕਰਨ ਦਾ ਇੱਕ ਬਹੁਤ ਵਧੀਆ ਦਿਹਾੜਾ ਹੈ, ਜਿਹੜਾ ਅਨੇਕਾਂ ਹੀ ਖੁਸ਼ੀਆਂ ਦੇ ਤੋਹਫੇ ਲਿਆਉਂਦਾ ਹੈ। ਈਦ ਉਲ ਫਿਤਰ ਦਾ ਦਿਹਾੜਾ ਅਸਲ 'ਚ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ 'ਚ ਕੀਤੀ ਗਈ ਬੰਦਗੀ ਦੇ ਬਦਲੇ 'ਚ ਮਿਲਣ ਵਾਲੇ ਇਨਾਮ ਦਾ ਸ਼ੁਕਰੀਆ ਅਦਾ ਕਰਨ ਲਈ ਮਨਾਇਆ ਜਾਂਦਾ ਹੈ। ਰਮਜ਼ਾਨ ਉਲ ਮੁਬਾਰਕ ਦੇ ਮਹੀਨੇ 'ਚ ਇੱਕ ਈਮਾਨ ਵਾਲਾ ਸਵੇਰੇ ਤੋਂ ਸ਼ਾਮ ਇਫਤਾਰੀ ਤੱਕ, ਮਤਲਬ ਕਿ ਰੋਜ਼ਾ ਖੁੱਲ੍ਹਣ ਤੱਕ, ਅੱਲਾਹ ਪਾਕ ਦੀ ਰਜ਼ਾ ਵਾਲੀ ਜ਼ਿੰਦਗੀ ਬੜੀ ਜ਼ਿੰਮੇਵਾਰੀ ਨਾਲ ਬਿਤਾਉਂਦਾ ਹੈ। ਉਹ ਸਾਰਾ ਦਿਨ ਆਪਣੇ ਕੋਲ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਤਮੰਨਾ ਤੋਂ ਮੁੱਖ ਮੋੜ ਲੈਂਦਾ ਹੈ ਤੇ ਇੱਕ ਸੱਚੇ ਅੱਲਾ ਦੀ ਬੰਦਗੀ 'ਚ ਲੀਨ ਹੋ ਜਾਂਦਾ ਹੈ। ਹਰ ਵਕਤ ਇੱਕ ਸੱਚੇ ਰੱਬ ਨੂੰ ਯਾਦ ਕਰਦਾ ਹੋਇਆ ਜ਼ਿੰਦਗੀ ਗੁਜ਼ਾਰਦਾ ਹੈ ਤੇ ਉਸੇ ਰੱਬ ਦੀ ਰਜ਼ਾ ਪ੍ਰਾਪਤ ਕਰਨ ਲਈ ਤਤਪਰ ਰਹਿੰਦਾ ਹੈ। ਈਦ ਦਾ ਦਿਹਾੜਾ ਖੁਸ਼ੀਆਂ ਨਾਲ ਭਰਪੂਰ ਜ਼ਰੂਰ ਹੈ, ਪਰੰਤੂ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਰਮਜ਼ਾਨ ਸ਼ਰੀਫ ਦੇ ਰੋਜ਼ੇ ਰੱਖੇ, ਜ਼ਕਾਤ, ਸਦਕਾ, ਫਿਤਰ ਦਿੱਤਾ ਤੇ ਰੱਬ ਦੀ ਭਗਤੀ ਕੀਤੀ। ਇਸ ਦੇ ਉਲਟ ਜਿਨ੍ਹਾਂ ਲੋਕਾਂ ਨੇ ਆਪਣੇ ਮਨਚਾਹੇ ਤਰੀਕੇ ਮੁਤਾਬਿਕ ਕੀਮਤੀ ਜ਼ਿੰਦਗੀ ਬੇਕਾਰ ਕੰਮਾਂ 'ਚ ਗੁਜ਼ਾਰੀ, ਭਾਵ ਕਿ ਨਮਾਜ਼, ਰੋਜ਼ਾ ਤੇ ਤਰਾਵੀਹ ਦੀ ਨਮਾਜ਼ 'ਚ ਕੁਰਾਨ ਪਾਕ ਸੁਣਨ ਤੋਂ ਮੁੱਖ ਮੋੜਿਆ, ਉਹਨਾਂ ਲਈ ਇਹ ਦਿਨ ਸ਼ਰਮਿੰਦਗੀ ਦਾ ਦਿਨ ਹੈ, ਕਿਉਂਕਿ ਉਹਨਾਂ ਨੇ ਅੱਲਾਹ ਪਾਕ ਦੇ ਹੁਕਮਾਂ ਅਨੁਸਾਰ ਜ਼ਿੰਦਗੀ ਨਹੀਂ ਗੁਜ਼ਾਰੀ, ਸਗੋਂ ਇਸ ਪਵਿੱਤਰ ਮਹੀਨੇ 'ਚ ਵੀ ਅੱਲਾਹ ਪਾਕ ਦੇ ਹੁਕਮਾਂ ਦੀ ਪਰਵਾਹ ਨਾ ਕਰਦਿਆਂ ਖਾਂਦੇ ਪੀਂਦੇ ਰਹੇ। ਈਦ ਉਲ ਫਿਤਰ ਦਾ ਤਿਉਹਾਰ ਲੋਕਾਂ ਨਾਲ ਆਪਸੀ ਭਾਈਚਾਰਾ, ਪਿਆਰ ਮੁਹੱਬਤ ਤੇ ਇੱਕ ਦੂਜੇ ਨਾਲ ਹਮਦਰਦੀ ਕਰਨ ਦੀ ਸਿੱਖਿਆ ਦਿੰਦਾ ਹੈ। ਇਸਲਾਮ ਧਰਮ 'ਚ ਇਹ ਹੁਕਮ ਦਿੱਤਾ ਗਿਆ ਕਿ ਈਦ ਉਲ ਫਿਤਰ ਦੀ ਨਮਾਜ਼ ਪੜ੍ਹਨ ਤੋਂ ਪਹਿਲਾਂ ਆਪਣੇ ਘਰ ਦੇ ਸਾਰੇ ਮੈਂਬਰਾਂ ਵੱਲੋਂ ਸਦਕਾ ਫਿਤਰ ਅਦਾ ਕੀਤਾ ਜਾਵੇ। ਘਰ ਦਾ ਹਰ ਮੈਂਬਰ, ਚਾਹੇ ਛੋਟਾ ਹੋਵੇ ਜਾਂ ਵੱਡਾ, ਉਸ ਨੂੰ ਹਰ ਕਿਸੇ ਦੀ, ਖਾਸ ਤੌਰ 'ਤੇ ਗਰੀਬਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਗਰੀਬ, ਮਸਕੀਨ, ਯਤੀਮ, ਮਜ਼ਲੂਮ ਤੇ ਵਿਧਵਾਵਾਂ ਵੀ ਆਪਣੀਆਂ ਲੋੜੀਂਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਸਾਡੇ ਨਾਲ ਈਦ ਦੀਆਂ ਖੁਸ਼ੀਆਂ ਸਾਂਝੀਆਂ ਕਰ ਸਕਣ, ਕਿਉਂਕਿ ਅਸਲ ਖੁਸ਼ੀ ਬੇਸਹਾਰਾ ਲੋਕਾਂ ਨੂੰ ਨਾਲ ਲੈ ਕੇ ਈਦ ਦਾ ਤਿਉਹਾਰ ਮਨਾਉਣ ਦਾ ਨਾਂ ਹੈ, ਜਿਸ ਨਾਲ ਆਪਸੀ ਪਿਆਰ ਮੁਹੱਬਤ, ਆਪਸੀ ਭਾਈਚਾਰਕ ਸਾਂਝ ਦੀਆਂ ਤੰਦਾਂ, ਮੇਲ ਜੋਲ ਤੇ ਜਜ਼ਬਾਤ ਪੈਦਾ ਹੁੰਦੇ ਨੇ।
ਇੱਕ ਵਾਰੀ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਮਦੀਨੇ ਦੀਆਂ ਗਲੀਆਂ ਦੀ ਨਮਾਜ਼ ਪੜ੍ਹਨ ਜਾ ਰਹੇ ਸੀ। ਉਹਨਾਂ ਨੇ ਦੇਖਿਆ ਕਿ ਕੁਝ ਬੱਚੇ ਗਲੀ 'ਚ ਖੇਡ ਰਹੇ ਸੀ, ਪਰ ਇੱਕ ਬੱਚਾ ਮਾਯੂਸ ਹਾਲਤ 'ਚ ਕੋਲ ਖੜ੍ਹਾ ਰੋ ਰਿਹਾ ਸੀ। ਇਹ ਦ੍ਰਿਸ਼ ਦੇਖ ਕੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਬੇਚੈਨ ਹੋ ਗਏ ਤੇ ਬੱਚੇ ਤੋਂ ਮਾਯੂਸੀ ਦਾ ਕਾਰਨ ਪੁੱਛਿਆ। ਬੱਚੇ ਨੇ ਬਹੁਤ ਹੀ ਅਦਬ ਨਾਲ ਜਵਾਬ ਦਿੱਤਾ ਕਿ ਐ ਅੱਲਾ ਦੇ ਨਬੀ, ਮੈਂ ਯਤੀਮ ਹਾਂ, ਮੇਰੇ ਕੋਲ ਘਰ ਨਹੀਂ, ਦਰ ਨਹੀਂ, ਦੌਲਤ ਨਹੀਂ, ਮੇਰਾ ਕੋਈ ਗਮਖਾਰ ਨਹੀਂ, ਮੈਂ ਈਦ ਦੀਆਂ ਖੁਸ਼ੀਆਂ ਕਿਵੇਂ ਮਨਾਵਾਂ? ਪੂਰੀ ਮਨੁੱਖਤਾ ਲਈ ਰਹਿਮਤ ਬਣ ਕੇ ਆਏ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦਾ ਦਿਲ ਪਸੀਜ ਗਿਆ। ਉਹ ਬੱਚੇ ਦਾ ਹੱਥ ਫੜ ਕੇ ਘਰ ਲੈ ਆਏ ਤੇ ਹਜ਼ਰਤ ਆਇਸ਼ਾ ਨੂੰ ਫਰਮਾਇਆ ਕਿ ਇਸ ਨੂੰ ਨਹਿਲਾਓ, ਵਧੀਆ ਕੱਪੜੇ ਪਹਿਨਾਓ, ਖੁਸ਼ਬੂ ਲਗਾਓ। ਫਿਰ ਫਰਮਾਇਆ ਕਿ ਪਿਆਰੇ ਬੱਚੇ, ਖੁਸ਼ ਹੋ ਜਾ, ਅੱਜ ਤੋਂ ਬਾਅਦ ਮੁਹੰਮਦ ਤੇਰਾ ਬਾਪ, ਆਇਸ਼ਾ ਤੇਰੀ ਮਾਂ, ਫਾਤਿਮਾ ਤੇਰੀ ਭੈਣ ਤੇ ਹਸਨ ਹੁਸੈਨ ਤੇਰੇ ਭਰਾ ਨੇ। ਇਹ ਸੁਣ ਕੇ ਬੱਚਾ ਬਾਗੋ ਬਾਗ ਹੋ ਗਿਆ ਤੇ ਖੁਸ਼ੀ ਨਾਲ ਝੂਮਣ ਲੱਗਾ। ਜਿਹੜਾ ਬੱਚਾ ਕੁਝ ਦੇਰ ਪਹਿਲਾਂ ਮਾਯੂਸ ਸੀ, ਹੁਣ ਖੁਸ਼ੀ ਨਾਲ ਕਹਿਣ ਲੱਗਾ ਕਿ ਮੇਰੇ ਮਾਂ-ਬਾਪ ਤੇ ਭੈਣ ਭਾਈ ਫਾਤਿਮਾ ਤੇ ਹਸਨ ਹੁਸੈਨ ਨੇ। ਇਸ ਤੋਂ ਸਿੱਧ ਹੁੰਦਾ ਹੈ ਕਿ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਯਤੀਮਾਂ, ਗਰੀਬਾਂ, ਮਜ਼ਲੂਮਾਂ ਤੇ ਬੇਸਹਾਰਿਆਂ ਦੇ ਸਹਾਰਾ ਸਨ। ਇਹਨਾਂ ਪ੍ਰਤੀ ਆਪ ਦੇ ਦਿਲ 'ਚ ਅਥਾਹ ਪਿਆਰ ਤੇ ਹਮਦਰਦੀ ਸੀ। ਇਸ ਦਿਹਾੜੇ ਨੂੰ ਵਿਸ਼ਵ ਭਰ 'ਚ ਈਦ ਦਾ ਦਿਨ ਤੇ ਆਸਮਾਨੀ ਸੰਸਾਰ 'ਚ ਇਨਾਮ ਦਾ ਦਿਨ ਕਿਹਾ ਜਾਂਦਾ ਹੈ। ਹਦੀਸ ਸ਼ਰੀਫ 'ਚ ਆਉਂਦਾ ਹੈ ਕਿ ਈਦ ਦੀ ਸਵੇਰ ਨੂੰ ਅੱਲਾਹ ਪਾਕ ਆਪਣੇ ਮਾਸੂਮ ਫਰਿਸ਼ਤਿਆਂ ਨੂੰ ਸਾਰੀਆਂ ਆਬਾਦੀਆਂ 'ਚ ਭੇਜ ਦਿੰਦਾ ਹੈ, ਜੋ ਕਿ ਸਾਰੀਆਂ ਗਲੀਆਂ ਤੇ ਰਸਤਿਆਂ ਦੇ ਸਿਰਿਆਂ 'ਤੇ ਖੜ੍ਹੇ ਹੋ ਕੇ ਕਹਿੰਦੇ ਆ ਕਿ ਐ ਹਜ਼ਰਤ ਮੁਹੰਮਦ ਸਾਹਿਬ ਦੀ ਉੱਮਤ, ਉਸ ਮਿਹਰਬਾਨ ਅੱਲਾਹ ਦੇ ਵੱਲ ਚਲੋ ਜੋ ਬੇਅੰਤ ਅਤਾ ਕਰਨ ਵਾਲਾ ਤੇ ਬੜਾ ਮਾਫ਼ ਕਰਨ ਵਾਲਾ ਹੈ। ਫਿਰ ਜਦੋਂ ਲੋਕ ਈਦਗਾਹ ਵੱਲ ਨੂੰ ਚੱਲਦੇ ਹੈ ਤਾਂ ਅੱਲਾਹ ਪਾਕ ਫਰਿਸ਼ਤਿਆਂ ਨੂੰ ਕਹਿੰਦੇ ਹੈ ਕਿ ਐ ਮੇਰੇ ਫਰਿਸ਼ਤਿਓ, ਤੁਸੀਂ ਗਵਾਹ ਰਹੋ ਕਿ ਮੈਂ ਇਹਨਾਂ ਨੂੰ ਰਮਜ਼ਾਨ ਸ਼ਰੀਫ ਦੇ ਰੋਜ਼ੇ ਤੇ ਤਰਾਵੀਹ ਦੇ ਬਦਲੇ ਆਪਣੀ ਖੁਸ਼ੀ ਤੇ ਨਰਕ ਤੋਂ ਖੁਲਾਸੀ ਦਾ ਪਰਵਾਨਾ ਅਦਾ ਕਰਦਾ। ਈਦ ਵਾਲੇ ਦਿਨ ਮੁਸਲਮਾਨ ਸਵੇਰੇ ਦਾਤਣ ਕਰਕੇ, ਨਹਾ ਕੇ, ਸੋਹਣੇ ਕੱਪੜੇ ਪਹਿਨ ਕੇ, ਖੁਸ਼ਬੂ ਲਗਾ ਕੇ, ਮਿੱਠੀਆਂ ਚੀਜ਼ਾਂ ਜਿਵੇਂ ਖਜੂਰਾਂ, ਛੁਹਾਰੇ, ਖੀਰ, ਸੇਵੀਆਂ ਜਾਂ ਕੋਈ ਹੋਰ ਮਿੱਠੀ ਚੀਜ਼ ਖਾ ਕੇ ਈਦ ਉਲ ਫਿਤਰ ਦੀ ਨਮਾਜ਼ ਪੜ੍ਹਨ ਲਈ ਅੱਲਾ ਦੀ ਵਡਿਆਈ ਬਿਆਨ ਕਰਦੇ ਹੋਏ ਇੱਕ ਰਸਤੇ ਜਾਂਦੇ ਤੇ ਆਪਸੀ ਤੇ ਦੂਸਰੇ ਰਸਤੇ ਆਉਂਦੇ। ਇਸ ਦਿਨ ਬੱਚਿਆਂ ਨੂੰ ਈਦੀ ਵਜੋਂ ਤੋਹਫੇ ਜਾਂ ਕੋਈ ਹੋਰ ਚੀਜ਼ਾਂ ਲਿਆ ਕੇ ਦਿੱਤੀਆਂ ਜਾਂਦੀਆਂ ਤੇ ਵੱਡਿਆਂ ਨੂੰ ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ ਜਾਂਦੀਆਂ। ਇਸ ਦਿਨ ਮੁਸਲਿਮ ਭਾਈਚਾਰੇ ਦੇ ਲੋਕ ਆਪਣੇ ਰਿਸ਼ਤੇਦਾਰਾਂ, ਮਿੱਤਰਾਂ ਤੇ ਇੱਥੋਂ ਤੱਕ ਕਿ ਮੁਸਲਿਮ ਭਰਾ ਆਪਣੇ ਗੈਰ ਮੁਸਲਿਮ ਭਰਾਵਾਂ ਨਾਲ ਰਲ ਮਿਲ ਕੇ ਈਦ ਉਲ ਫਿਤਰ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਨੇ।
ਈਦ ਉਲ ਫਿਤਰ ਵਾਲੇ ਦਿਨ ਹੀ ਸਾਰੇ ਧਰਮਾਂ ਦੇ ਲੋਕ ਬਿਨਾਂ ਕਿਸੇ ਭੇਦਭਾਵ ਦੇ ਆਪਸ 'ਚ ਇੱਕ ਦੂਜੇ ਨੂੰ ਮਠਿਆਈਆਂ ਦਿੰਦੇ ਤੇ ਗਲਵੱਕੜੀਆਂ ਪਾ ਕੇ ਰਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰਦੇ ਨੇ। ਸਾਡੇ ਦੇਸ਼ ਦੀ ਇੱਕ ਵਿਲੱਖਣਤਾ ਕਿ ਆਪਸੀ ਭਾਈਚਾਰਾ, ਪਿਆਰ ਮੁਹੱਬਤ, ਸਰਬੱਤ ਦਾ ਭਲਾ, ਹਮਦਰਦੀ, ਬਰਾਬਰਤਾ ਤੇ ਇੱਕ ਦੇਸ਼ ਦੇ ਨਾਗਰਿਕ ਹੋਣ ਦਾ ਸੁਨੇਹਾ ਦਿੰਦੇ ਹੋਏ ਦੇਸ਼ ਦੀ ਏਕਤਾ, ਅਖੰਡਤਾ ਤੇ ਪ੍ਰਭੂਸੱਤਾ ਨੂੰ ਹੋਰ ਵੀ ਤਕੜਾ ਕਰਦੇ ਨੇ। ਤੇ ਦੇਸ਼ ਦੀ ਸੰਸਕ੍ਰਿਤੀ ਦਾ ਅਟੁੱਟ ਅੰਗ ਹੈ ਕਿ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕ ਸਦੀਆਂ ਤੋਂ ਆਪਸ ਵਿੱਚ ਮਿਲ ਕੇ ਇੱਕ ਦੂਜੇ ਦੇ ਤਿਉਹਾਰਾਂ ਨੂੰ ਮਨਾਉਂਦੇ ਆ ਰਹੇ ਨੇ। ਹੁਣ ਆਪਾਂ ਸਾਰੇ ਵੀ ਇਸ ਦੇਸ਼ ਦੀ ਇੱਕ ਪਵਿੱਤਰ ਦਿਹਾੜੇ ਤੇ ਰਲ ਮਿਲ ਕੇ ਰੱਬ ਅੱਗੇ ਦੁਆ ਕਰਦੇ ਹਾਂ ਕਿ ਅੱਲਾ ਪੂਰੇ ਆਲਮ ਦੇ ਅੰਦਰ ਅਮਨ, ਸ਼ਾਂਤੀ ਤੇ ਆਪਸੀ ਭਾਈਚਾਰਾ ਕਾਇਮ ਰਹੇ ਤੇ ਸਾਡੇ ਦੇਸ਼ ਨੂੰ ਬੁਰੀਆਂ ਨਜ਼ਰਾਂ ਤੇ ਨਫ਼ਰਤ ਦੀ ਅੱਗ ਲਗਾਉਣ ਵਾਲੇ ਲੋਕਾਂ ਤੋਂ ਹਿਫਾਜ਼ਤ ਰੱਖੀਂ। ਆਮੀਨ। ਧੰਨਵਾਦ ਜੀ।